ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਏ ਮੁੰਡੇ ਦੀ ਪਰੇਸ਼ਾਨੀ ਨਾਲ ਦੁਖੀ ਪਿਤਾ ਦੀ ਸਦਮੇ ਨਾਲ ਹੀ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਸਥਾਨਕ ਪੁਲਿਸ ਹੋਮਗਾਰਡ ਦੇ ਬੇਟੀ ਨੂੰ ਵਿਦੇਸ਼ ਭੇਜ ਕੇ ਉਸ ਦੇ ਨਾਲ ਠੱਗੀ ਹੋਣ ਦਾ ਪਤਾ ਚੱਲਦਿਆਂ ਹੀ ਨੌਜਵਾਨ ਦੇ ਪਿਤਾ ਦੀ ਸਦਮੇ ਦੇ ਨਾਲ ਮੌਤ ਹੋ ਚੁੱਕੀ ਹੈ, ਜਿਸ ਦੇ ਨਾਲ ਪੂਰੇ ਪਰਿਵਾਰ ਦੇ ਵਿੱਚ ਇਸ ਵਕਤ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ। ਪੀੜਤ ਪਰਿਵਾਰਿਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਕਿ ਫਰਾਡ ਕਰਨ ਵਾਲੇ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਸੋ ਰੋਂਦੀ ਕੁਰਲਾਉਂਦੀ ਧੀ ਦੇ ਵੱਲੋਂ ਸਾਰਾ ਹੀ ਵਾਕਿਆ ਬਿਆਨ ਕੀਤਾ ਗਿਆ ਕਿ ਕਿਵੇਂ ਉਸਦੇ ਭਰਾ ਦੇ ਨਾਲ ਟਰੈਵਲ ਏਜੰਟ ਦੇ ਵੱਲੋਂ ਠੱਗੀ ਕੀਤੀ ਗਈ ਤੇ ਸਦਮੇ ਦੇ ਵਿੱਚ ਉਸਦੇ ਪਿਤਾ ਦੀ ਮੌਤ ਹੋ ਚੁੱਕੀ ਹੈ। ਇੱਕ ਵਾਰ ਪਰਿਵਾਰ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਕਿਵੇਂ ਇਹ ਸਾਰੀ ਜਿਹੜੀ ਘਟਨਾ ਉਹਨਾਂ ਦੇ ਨਾਲ ਵਾਪਰੀ ਹੈ।
ਤੇਰਾ ਪੁੱਤ ਵੀ ਪਾਪੀਆਂ ਲੋਕਾਂ ਨੇ ਦੂਰ ਕਰਤਾ।
ਏ ਭਾਜੀ, ਸਾਡੀ ਭੈਣ ਕੀ ਕਰੇਗੀ?
ਬ੍ਰਦਰ ਦਾ ਨਾਂ ਕੀ ਸੀ?
ਗਗਨਦੀਪ ਸਿੰਘ।
ਪਿਤਾ ਦਾ ਕੀ ਨਾਂ ਹੈ?
ਮੇਜਰ ਸਿੰਘ।
ਕੀ ਗੱਲ ਕੀ ਹੋਈ ਹੈ ਜੀ? ਕਿਉਂ ਮਤਲਬ ਡੈਥ ਹੋਈ ਹੈ ਤੁਹਾਡੇ ਫਾਦਰ ਸਾਹਿਬ?
ਡੈਥ ਦਾ ਕਾਰਨ ਇਹ ਹੈ ਜੀ, ਅਸੀਂ ਇਮੀਗ੍ਰੇਸ਼ਨ ਤੋਂ ਫਾਈਲ ਅਪਲਾਈ ਕਰਾਈ ਸੀ ਆਪਦੇ ਬ੍ਰਦਰ ਦੀ ਯੂਕੇ ਲਈ। ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ, ਸਾਨੂੰ ਨਹੀਂ ਦੱਸਿਆ ਕੁਛ ਵੀ। ਅਤੇ ਉਹ ਬਸ ਅਸੀਂ ਘਰ ਵੇਚ ਕੇ, ਆਪਦਾ ਸਾਰਾ ਵੇਚ ਵੱਟ ਕੇ ਅਸੀਂ ਆਪਦੇ ਭਰਾ ਨੂੰ ਬਾਹਰ ਭੇਜਿਆ ਸੀਗਾ। ਬਸ ਉੱਥੇ ਜਾ ਕੇ ਸਾਨੂੰ ਹਫ਼ਤੇ ਬਾਅਦ ਹੀ ਪਤਾ ਲੱਗਿਆ ਵੀ ਜਿਹੜੀ ਕੰਪਨੀ 'ਚ ਉਹਨਾਂ ਨੇ ਵੀਜ਼ਾ ਦਿੱਤਾ, ਉਹ ਕੰਪਨੀ ਬਲੈਕ ਲਿਸਟਡ ਆ ਅਤੇ ਬੰਦ ਆ। ਉਹ ਕੰਪਨੀ ਵਾਲਿਆਂ ਨੇ ਵੀ ਉਹਨੂੰ ਤਿੰਨ ਵਾਰੀ ਧਮਕੀ ਦਿੱਤੀ ਵੀ ਜੇ ਤਾਂ ਤੂੰ ਇੱਥੇ ਆਇਆ, ਤੈਨੂੰ ਅਸੀਂ ਗੋਲੀ ਮਾਰ ਦਾਂਗੇ ਜਾਂ ਤੈਨੂੰ ਅਸੀਂ ਇੰਡੀਆ ਵਾਪਸ ਭੇਜ ਦਾਂਗੇ। ਫਿਰ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਸਾਡੇ ਤੋਂ ਟਾਈਮ ਲਿਆ, ਅਸੀਂ 15 ਦਿਨਾਂ 'ਚ ਸਾਰਾ ਕੁਛ ਸਹੀ ਕਰ ਦਾਂਗੇ। ਇਹਨਾਂ ਨੇ ਕੁਛ ਸਹੀ ਨਹੀਂ ਕਰਕੇ ਦਿੱਤਾ। 24.5 ਲੱਖ ਰੁਪਏ 'ਚ ਗੱਲ ਹੋਈ ਸੀ ਇਹਨਾਂ ਨਾਲ ਵੀਜ਼ੇ ਦੀ। ਇਹਨਾਂ ਨੇ ਸਾਡੇ ਤੋਂ ਬਸ ਪੈਸੇ ਲਏ ਆ 24.5 ਲੱਖ ਰੁਪਇਆ, ਜਿਹੜਾ ਕਿ ਅਸੀਂ ਇਹਨਾਂ ਨੂੰ ਵਿਦ ਅਕਾਊਂਟ ਦਿੱਤਾ। ਸਾਡੇ ਕੋਲ ਸਾਰੇ ਪ੍ਰੂਫ ਆ ਹਰ ਇੱਕ ਚੀਜ਼ ਦੇ। ਇਹਨਾਂ ਦਾ ਲਿਖਤੀ ਹਲਫੀਆ ਬਿਆਨ ਵੀ ਸਾਡੇ ਕੋਲ ਆ, ਜਿਹਦੇ 'ਚ ਇਹਨਾਂ ਨੇ ਇਹ ਲਿਖਿਆ ਵੀ ਜੇ ਉੱਥੇ ਜਾ ਕੇ ਤੁਹਾਡੇ ਮੁੰਡੇ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ, ਜੋ ਵੀ ਜੁਰਮਾਨਾ ਪਊਗਾ ਜਾਂ ਜੋ ਵੀ ਤੁਹਾਡੇ ਦਿੱਤੇ ਪੈਸੇ ਅਸੀਂ ਵਾਪਸ ਕਰਾਂਗੇ। ਹੁਣ ਅੱਜ 7 ਮਹੀਨੇ ਹੋ ਚੱਲੇ ਆ, ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਅਸੀਂ ਅੱਕ ਕੇ 26 ਦਸੰਬਰ ਨੂੰ FIR ਦਿੱਤੀ ਸੀ ਅਰਨੀ ਵਾਲੇ ਥਾਣੇ 'ਚ।
FIR ਮਤਲਬ
ਸ਼ਿਕਾਇਤ ਦਿੱਤੀ ਸੀ।
ਹਾਂਜੀ, ਸ਼ਿਕਾਇਤ ਦਿੱਤੀ ਸੀ, ਜਿਹਦਾ ਕਿ ਕੋਈ ਨਿਆਂ ਨਹੀਂ ਹੋਇਆ।
ਸ਼ਿਕਾਇਤ ਦਿੱਤੀ।
ਇਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਫਿਰ ਸਾਡੇ ਤੋਂ ਟਾਈਮ ਹੀ ਮੰਗੇ ਆ, ਟਾਈਮ ਦਿੱਤਾ, ਅਸੀਂ ਆਪਦੇ ਵੱਲੋਂ ਵੱਧ ਟਾਈਮ ਦਿੱਤਾ ਇਹਨਾਂ ਦੇ ਮੰਗੇ ਅਨੁਸਾਰ। ਸਾਡੇ ਪੱਲੇ ਕੁਛ ਨਹੀਂ ਪਿਆ। ਅੱਜ ਮੇਰੇ ਡੈਡੀ ਚਲੇ ਗਏ ਦੁਨੀਆ ਤੋਂ, ਬਸ ਇਸੇ ਗਮ 'ਚ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਜਾਂ ਤਾਂ ਸਾਡਾ ਮੁੰਡਾ ਸੈਟਲ ਕਰ ਦਿਓ ਜਾਂ ਸਾਨੂੰ ਕੋਈ ਜਵਾਬ ਦੇ ਦਿਓ, ਪਰ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਸਾਡਾ ਮੁੰਡਾ ਸੈਟਲ ਕੀਤਾ।
ਮੇਰਾ ਪਿਓ ਚਲੇ ਗਿਆ ਇਸ ਦੁਨੀਆ ਤੋਂ, ਬਸ ਹੋਈ ਆ।
ਉਹ ਕਿਸ ਹਾਲਾਤਾਂ 'ਚ ਰਹਿ ਰਿਹਾ ਉੱਥੇ?
ਬਸ ਹਾਲਾਤ ਇਹ ਆ ਜੀ, ਨਾ ਤਾਂ ਉਹ ਘਰੋਂ ਬਾਹਰ ਨਿਕਲ ਸਕਦਾ, ਨਾ ਉਹਨੂੰ ਕੋਈ ਕੰਮ ਹੀ ਮਿਲਦਾ ਉੱਥੇ, ਕਿਉਂਕਿ ਤੁਹਾਨੂੰ ਵੀ ਪਤਾ ਇੰਗਲੈਂਡ 'ਚ ਤੁਸੀਂ ਉੱਥੇ ਬਾਹਰ ਕੰਮ ਨਹੀਂ ਇੱਦਾਂ ਕਰ ਸਕਦੇ ਜੇ ਤੁਸੀਂ ਓਪਨ ਵਰਕ ਪਰਮਿਟ 'ਤੇ ਹੋ ਤਾਂ। ਉਹਨੂੰ ਕੰਮ ਨਹੀਂ ਮਿਲ ਰਿਹਾ, ਉਹ ਘਰੇ ਹੀ ਰਹਿ ਰਿਹਾ, ਉਹ ਘਰੋਂ ਬਾਹਰ ਵੀ ਨਹੀਂ ਨਿਕਲ ਰਿਹਾ ਗਾ। ਤਾਂ ਉੱਪਰੋਂ ਦੀ ਉਹਨੂੰ ਮੇਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਵੀ ਇੰਨੀ ਤਰੀਕ ਤੱਕ ਤੂੰ ਆਪਦਾ ਸਾਰਾ ਕੁਛ ਟੈਕਸ ਵਗੈਰਾ ਸਭ ਕੁਛ ਸਬਮਿਟ ਕਰ, ਨਹੀਂ ਤਾਂ ਤੈਨੂੰ ਇੰਡੀਆ ਵਾਪਸ ਭੇਜ ਦਾਂਗੇ।
ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਸ਼ਿਕਾਇਤ ਦਿੱਤੀ ਹੈ ਜੀ ਤੁਸੀਂ?
ਪੁਲਿਸ ਪ੍ਰਸ਼ਾਸਨ ਨੇ ਸਿੱਧੀ ਆ ਸਾਡੀ ਸੁਣੀ ਨਹੀਂ।
हुआ है और
ਦੂਜੀ ਗੱਲ ਇਹ ਆ ਵੀ ਜਾਂ ਤਾਂ ਸਾਡੀ ਪੂਰੀ ਸੁਣਵਾਈ ਹੋਵੇ, ਸਾਨੂੰ ਇਹ ਆ ਵੀ ਜਾਂ ਤਾਂ ਸਾਨੂੰ ਸਾਡੇ ਸਾਰੇ ਜਿੰਨੇ ਅਸੀਂ ਪੈਸੇ ਦਿੱਤੇ ਆ ਉਹ ਵਾਪਸ ਹੋ ਜਾਣ, ਜਾਂ ਫਿਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਉਹਨਾਂ ਦੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਸਾਡੇ ਪਿਓ ਨੇ ਤਾਂ ਵਾਪਸ ਨਹੀਂ ਆਉਣਾ, ਪਰ ਇਹੋ ਜਿਹਾ ਨਾਲ ਇਹੋ ਜਿਹਾ ਹੋਣਾ ਚਾਹੀਦਾ ਵੀ ਅੱਗੇ ਕਿਸੇ ਨਾਲ ਇਹੋ ਜਿਹਾ ਨਾ ਕੁਛ ਕਰਨ।
बेटी क्या बात कर रही है उसके बारे में पूरी जानकारी के साथ देखिए।